ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਸਾਡੇ ਕੋਲ ਫੇਸਬੁੱਕ ਮੈਸੇਜ ਆਇਆ ਹੈ ਕਰਾਚੀ ਪਾਕਿਸਤਾਨ ਤੋਂ,
ਤੁਹਾਡੇ ਫੇਸਬੁੱਕ ਤੋਂ ਪਹਿਲਾਂ ਅਸੀਂ ਉਹਨਾਂ ਸਾਰੇ ਦਰਸ਼ਕਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ ਜਿਹੜੇ ਕਿ ਹਾਂਜੀ ਫੇਸਬੁੱਕ ਰਾਹੀਂ ਦੇਖ ਰਹੇ ਨੇ, ਔਰ ਬਹੁਤ ਸਾਰਿਆਂ ਨੇ ਜਿਹੜਾ ਫਤਿਹ ਵੀ ਔਰ khalistan ਜ਼ਿੰਦਾਬਾਦ, ਹਰਮੇਲ ਸਿੰਘ, ਜੌਨੀ ਵੜੈਚ, ਹਰਿੰਦਰ ਸਿੰਘ, ਜੌਨੀ ਵੜੈਚ, ਫੇਰ ਉਹਨਾਂ ਨੇ ਗੁਰਪ੍ਰੀਤ ਸਿੰਘ, ਦੇਵੀ ਬਦਿਆਲ, ਹੈਪੀ ਸਿੰਘ, ਦਲਜੀਤ ਸਿੰਘ, ਉਹਨਾਂ ਨੇ ਤੁਹਾਨੂੰ ਤੇ ਮੈਨੂੰ ਫਤਿਹ ਕਹੀ ਹੈ, ਔਰ ਵੀਰ ਸਤਪਾਲ ਸਿੰਘ ਪੁਰੇਵਾਲ ਗੁਰਫਤਿਹ।
ਜਿਹੜੇ ਸਾਨੂੰ ਲਾਈਵ ਦੇਖਦੇ ਪਏ ਨੇ ਫੇਸਬੁੱਕ ਤੇ। ਜੀ। ਜੀ।
ਸੋ ਅਸੀਂ ਇਹਨਾਂ ਸਭ ਨੂੰ welcome ਕਰਦੇ ਹਾਂ। ਇੱਕ ਮੈਂ ਹੋਰ ਅਨਾਉਂਸਮੈਂਟ ਵੀ ਕਰਨਾ ਚਾਹੁੰਦਾ, ਜਿਵੇਂ ਅਸੀਂ ਕੱਲ੍ਹ ਦੇ ਪ੍ਰੋਗਰਾਮ 'ਚ ਦੱਸਿਆ ਸੀ ਕਿ ਵੀਕਐਂਡ ਐਕਟੀਵਿਟੀ ਦੇ ਵਿੱਚ ਖਾਸ ਤੌਰ ਤੇ ਨਗਰ ਕੀਰਤਨ ਦੇ ਮੌਕੇ ਮੇਅਰ ਦਾ ਰਿਪਰੈਜ਼ੈਂਟੇਟਿਵ ਨਿਕ, ਉਸਨੇ ਪ੍ਰੋਕਲੇਮੇਸ਼ਨ ਦਿੱਤੀ ਸੀ।
ਜੀ।
ਸੋ ਉਹਨਾਂ ਦੇ ਮੇਅਰ ਆਫਿਸ ਵੱਲੋਂ ਥਰਾਈਵ ਨਿਊਯਾਰਕ ਦੇ ਥੱਲੇ ਇੱਕ ਮਾਨਸਿਕ ਤੌਰ ਦੇ ਉੱਤੇ ਜਿਹੜੇ ਰੋਗ ਨੇ ਉਹਨਾਂ 'ਚ, ਜਿਵੇਂ ਖਾਸ ਤੌਰ ਤੇ ਜਿਹੜੇ ਜਿਵੇਂ Punjab ਦੇ ਵਿੱਚ ਜਿਹੜੇ ਟੌਰਚਰ ਦਾ ਸ਼ਿਕਾਰ ਹੋਏ ਉਹ ਪਰਿਵਾਰ, ਔਰ ਇੱਥੇ ਵੀ ਜਦੋਂ ਕ੍ਰਾਸ ਕਲਚਰ ਤੁਸੀਂ ਸਟਰਗਲ ਕਰਦੇ ਹੋ ਤੇ ਉਸ ਸਾਰੇ ਦੇ ਲਈ ਜਿਹੜੇ ਸਫਰਿੰਗ ਹੈ, ਮੈਂਟਲ ਡਿਪਰੈਸ਼ਨ, ਕਈਆਂ ਸੁਸਾਈਡਲ ਟੈਂਡੈਂਸੀਜ਼, ਸੋ ਇਹ ਸਾਰੇ ਦੇ ਉੱਤੇ ਜਿਹੜੀ ਹੈ ਪੈਨਲ ਡਿਸਕਸ਼ਨ ਹੈ ਗੁਰਦੁਆਰਾ ਰਿਚਮੰਡ ਹਿੱਲ ਕਲਚਰਲ ਸੁਸਾਇਟੀ ਦੇ ਵਿੱਚ, ਉਹਨਾਂ ਦੇ ਥੱਲੇ ਹਾਲ 'ਚ, ਔਰ ਜਿਹਦੇ 'ਚ ਕਿ ਡਿਪਟੀ ਮੇਅਰ ਮਿਸਟਰ ਬਰੇ ਖੁਦ ਪੈਨਲ 'ਚ ਹੋਣਗੇ, ਅਰਵਿੰਦ ਕੌਰ ਹੋਣਗੇ ਜਿਹੜੇ ਸਾਈਕੋਲੋਜਿਸਟ ਨੇ, ਇਸ ਤਰ੍ਹਾਂ ਡਾਕਟਰ ਆਹਲੂਵਾਲੀਆ ਹੋਣਗੇ, ਔਰ ਵਿਸ਼ਵਜੀਤ ਸਿੰਘ ਜਿਹੜੇ ਸਿੱਖ ਆਰਟ ਦੇ ਵਿੱਚ ਉਹਨਾਂ ਨੇ ਖਾਸ ਥਾਂ ਬਣਾਈ ਹੈ ਸਿੱਖ ਟੂਨਸ ਦੇ ਥੱਲੇ।
ਜੀ।
ਸੋ ਅਸੀਂ ਇਹ ਐਕਸਪੈਕਟ ਕਰਦੇ ਹਾਂ, ਔਰ ਜਿਹੜੇ ਬੱਚੇ ਆਰਗੇਨਾਈਜ਼ ਇਹਨੂੰ ਕਰ ਰਹੇ ਨੇ ਸਿਟੀ ਨਾਲ ਮਿਲ ਕੇ, ਉਹਨਾਂ ਨੇ ਇਹ ਕਿਹਾ ਕਿ ਦੇਖੋ ਅਸੀਂ ਸਿਟੀ ਤੋਂ ਬਹੁਤ ਵੱਡੀ ਇਹ ਪ੍ਰਾਪਤੀ ਕੀਤੀ ਹੈ ਕਿ ਡਿਪਟੀ ਮੇਅਰ ਸਾਡੀ ਕਮਿਊਨਿਟੀ ਦੇ ਲਈ ਇਸ ਕਿਸਮ ਦਾ ਸਪੈਸ਼ਲ ਮੈਂਟਲ ਹੈਲਥ ਪ੍ਰੋਗਰਾਮ ਜਿਹੜਾ ਹੈ ਉਹ ਸ਼ੁਰੂ ਕੀਤਾ ਹੈ ਔਰ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚਣ।
ਜੀ,
ਸੋ ਜਿਹੜੇ ਇਸ ਪ੍ਰੋਗਰਾਮ ਨੂੰ ਸੁਣ ਰਹੇ ਨੇ ਨਿਊਯਾਰਕ, ਨਿਊ ਜਰਸੀ, ਕਨੈਕਟੀਕਟ, ਖਾਸ ਤੌਰ ਤੇ ਈਸਟ ਕੋਸਟ ਦੇ ਵਿੱਚ, ਉਹ ਛੇ ਵਜੇ ਸ਼ਾਮ ਪਰਸੋਂ ਥਰਸਡੇ, ਔਰ ਅਸੀਂ ਟੀ ਵੀ ਚੁਰਾਸੀ ਵੱਲੋਂ ਵੀ ਇਸ ਨੂੰ ਕਵਰ ਕਰਾਂਗੇ।
ਜੀ,
ਸੋ ਇਹ ਆਪਣੇ ਕੈਲੰਡਰ ਤੇ ਲਿਖ ਲਓ, ਅੱਧਾ ਦਿਨ ਛੁੱਟੀ ਲੈਣੀ ਪੈਂਦੀ ਹੈ ਕਿਵੇਂ ਵੀ ਹੈ, ਕਿਉਂਕਿ ਮੈਨੂੰ ਇਹ ਹੁੰਦਾ ਵੀ ਸਾਡੇ ਬੱਚੇ ਬੱਚੀਆਂ ਜਿਹੜੇ ਉਤਸ਼ਾਹ ਦੇ ਨਾਲ, ਔਰ ਖਾਸ ਤੌਰ ਤੇ ਜੇ ਸਿਟੀ ਨੂੰ ਲੱਗੇਗਾ ਕਿ ਵੀ ਕਮਿਊਨਿਟੀ ਦੇ ਵਿੱਚ ਕੋਈ ਜਾਨ ਹੈ, ਇਹਨਾਂ ਦਾ ਇੰਟਰਸਟ ਹੈ, ਤੇ ਬਹੁਤ ਸਾਰੀਆਂ ਫੰਡਿੰਗਸ ਸਿਟੀ ਦੇ ਕੋਲ ਹੁੰਦੀਆਂ ਜਿਹੜੀਆਂ ਦੂਸਰੀਆਂ ਕਮਿਊਨਿਟੀਜ਼ ਇੱਥੇ ਯੂਜ਼ ਕਰਦੀਆਂ।
ਜੀ।
ਸਾਡੇ ਤਾਂ ਉਹ ਗੁਰਦੁਆਰਿਆਂ ਦੇ ਦੁਆਲੇ ਦੁਆਲੇ ਅਸੀਂ ਘੁੰਮਦੇ ਰਹਿੰਦੇ। ਸੋ ਉਹਦੇ ਲਈ ਤੁਹਾਨੂੰ ਆਪਣੀ ਪ੍ਰੈਜ਼ੈਂਸ, ਇੰਟਰਸਟ ਔਰ ਐਨਕਰੇਜਮੈਂਟ, ਕਿਉਂਕਿ ਸਿਟੀ ਨੇ ਉਹ ਪੈਂਫਲੇਟ ਵੀ ਤਿਆਰ ਕੀਤੇ, ਉਹਨਾਂ ਦੇ ਰਿਪਰੈਜ਼ੈਂਟੇਟਿਵ ਉੱਥੇ ਖੁਦ ਇਸ ਦੇ ਲਈ ਅਨਾਉਂਸ ਕਰਨ ਆਏ। ਸੋ ਛੇ ਵਜੇ ਸ਼ਾਰਪ ਜਿਹੜਾ ਰਿਚਮੰਡ ਹਿੱਲ ਗੁਰਦੁਆਰਾ ਸਾਹਿਬ ਪਹੁੰਚਣ ਦੀ ਕਿਰਪਾਲਤਾ ਕਰੋ।
ਕਿਰਪਾਲਤਾ ਕਰਿਓ ਜੀ ਡਾਕਟਰ ਸਾਹਿਬ, ਬਿਲਕੁਲ।
ਸਾਡੇ ਕੋਲ ਫੇਸਬੁੱਕ ਮੈਸੇਜ ਹੈ ਕਰਾਚੀ ਪਾਕਿਸਤਾਨ ਤੋਂ ਸਪਤਾ ਸਿੰਧੂ ਜੀ ਦਾ। ਇਹ ਲਿਖਦੇ ਹਨ, ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ, ਮੈਂ ਸਿੱਖ ਮੈਂ ਸਿੱਖ ਇਤਿਹਾਸ ਨੂੰ ਪੜ੍ਹ ਰਿਹਾ ਹਾਂ ਤਾਂ ਕਿ ਸਿੱਖਾਂ ਦੇ ਇਤਿਹਾਸ ਬਾਰੇ ਸਹੀ ਪਤਾ ਚੱਲ ਸਕੇ।
ਸਤਿ ਸ੍ਰੀ ਅਕਾਲ।
ਤੁਹਾਡੇ ਹੀ ਫੇਸਬੁੱਕ ਪੇਜ ਤੇ ਮੇਰੀ ਇੱਕ ਇੰਡੀਅਨ ਸਿੱਖ ਜੋ Punjab ਤੋਂ ਬਾਹਰ ਕਿਸੇ ਹੋਰ ਸੂਬੇ ਵਿੱਚ ਵਸਦਾ ਹੈ, ਉਸ ਨਾਲ ਚਰਚਾ ਹੋਈ। ਮੈਂ ਉਸ ਸਿੱਖ ਦੀ ਵਿਚਾਰਧਾਰਾ ਤੇ ਤਾਂ ਕੋਈ ਕਮੈਂਟ ਨਹੀਂ ਕਰਦਾ, ਪਰ ਉਸ ਨੇ khalistan ਦੀ ਮੁਖਾਲਫਤ ਕਰਦਿਆਂ ਇਹ ਸਵਾਲ ਉਠਾਇਆ ਹੈ ਕਿ khalistan ਬਣਨ ਤੋਂ ਬਾਅਦ Punjab ਤੋਂ ਬਾਹਰ ਵਸਦੇ ਸਿੱਖਾਂ ਨੂੰ ਕਈ ਮੁਸੀਬਤਾਂ ਦਾ ਸਾਹਮਣਾ ਕਰਨਾ ਪਵੇਗਾ। ਉਹਨਾਂ ਦਾ ਕਹਿਣਾ ਹੈ ਕਿ khalistan ਦੇ ਪ੍ਰਚਾਰਕਾਂ ਨੂੰ Punjab ਤੋਂ ਬਾਹਰਲੇ ਸਿੱਖਾਂ ਦਾ ਕੋਈ ਫਿਕਰ ਨਹੀਂ, ਪਰ ਉਹਨਾਂ ਤੇ ਹੋਏ ਜ਼ੁਲਮਾਂ ਨੂੰ ਆਪਣੇ ਪ੍ਰਾਪੋਗੰਡੇ ਲਈ ਪ੍ਰਾਪੇਗੰਡੇ ਲਈ ਜ਼ਰੂਰ ਵਰਤਦੇ ਨੇ। ਤੁਸੀਂ ਇਸ ਬਾਰੇ ਕੀ ਆਖੋਗੇ? ਜਾਂ Punjab ਤੋਂ ਬਾਹਰ ਵਸਦੇ ਸਿੱਖਾਂ ਲਈ ਖਾਲਿਸਤਾਨੀਆਂ ਕੋਲ ਕੋਈ ਰਣਨੀਤੀ ਹੈ? ਉਸ ਸਿੱਖ ਨੇ ਅਨੰਦਪੁਰ ਸਾਹਿਬ ਦੇ ਮਤੇ ਅਤੇ ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲਿਆਂ ਖਿਲਾਫ ਵੀ ਕਾਫੀ ਕੁਝ ਬੋਲਿਆ। ਉਸ ਨੇ ਆਪਣੀਆਂ ਗੱਲਾਂ ਵਿੱਚ ਇਹ ਵੀ ਕਿਹਾ ਕਹਿਣਾ ਚਾਹਿਆ ਕਿ ਸੰਤਾਂ ਨੇ ਦਰਬਾਰ ਸਾਹਿਬ ਵਿੱਚ ਹਥਿਆਰ ਰੱਖ ਕੇ ਆਪ ਇੰਡੀਅਨ ਸਰਕਾਰ ਲਈ ਹਾਲਾਤ ਪੈਦਾ ਕੀਤੇ ਕਿ ਉਹ ਦਰਬਾਰ ਸਾਹਿਬ ਤੇ ਹਮਲਾ ਕਰਨ ਨੂੰ ਮਜਬੂਰ ਹੋ ਗਏ। ਡਾਕਟਰ ਸਾਹਿਬ, ਤੁਸੀਂ ਇਸ ਸਵਾਲ ਦਾ ਜਵਾਬ ਕਿਵੇਂ ਦੇਵੋਗੇ? ਜੀ ਡਾਕਟਰ ਸਾਹਿਬ।
ਭਾਈਜਾਨ ਸਪਤ ਸਿੰਧੂ ਜੀ ਦਾ ਬਹੁਤ ਬਹੁਤ ਸ਼ੁਕਰੀਆ।
ਜੀ
ਉਹਨਾਂ ਨੇ ਬੜਾ ਖੂਬਸੂਰਤ ਨਾਂ ਰੱਖਿਆ, ਕਿਉਂਕਿ Punjab ਤੋਂ ਪਹਿਲਾਂ ਕਿਸੇ ਜ਼ਮਾਨੇ 'ਚ ਇਹ ਸਾਰੇ ਖਿੱਤੇ ਦਾ ਨਾਂ ਸਪਤ ਸਿੰਧੂ ਸੀ।
ਜੀ,
ਸੋ ਜ਼ਾਹਰ ਹੈ ਵੀ ਉਹਨਾਂ ਨੇ ਉਸ ਕਲਚਰ ਦੇ ਨਾਲ ਆਪਣੇ ਆਪ ਨੂੰ ਜੋੜ ਕੇ ਉਹਨਾਂ ਦੀ ਆਈਡੀ ਹੋਏਗੀ, ਲੇਕਿਨ ਇਸ ਤੋਂ ਸਫ਼ਰ ਸ਼ੁਰੂ ਹੁੰਦਾ ਹੈ।
ਜੋੜ ਕੇ ਜੀ
ਔਰ Punjab ਵੀ ਅਲਟੀਮੇਟਲੀ ਅੱਜ ਜਦੋਂ ਅਸੀਂ ਦੇਖਦੇ ਹਾਂ ਕਿ ਦੋ ਹਿੱਸਿਆਂ 'ਚ ਉਸ ਦਾ ਵੰਡਿਆ ਜਾਣਾ ਔਰ ਢਾਈ ਆਬ ਇੱਧਰ ਨੇ ਔਰ ਕਿਸ ਕਿਸਮ ਦਾ ਸਾਰਾ ਬਣ ਗਿਆ, ਪਰ ਕੁੱਲ ਮਿਲਾ ਕੇ ਇੱਕ ਸੱਭਿਆਚਾਰ ਹੈ, ਇੱਕ ਸਾਡੀ ਹੋਂਦ ਹੈ Punjab ਦੇ ਨਾਤੇ, ਪੰਜਾਬੀਅਤ ਦੇ ਨਾਤੇ, ਜਿਹੜੀ ਕਿ ਸਾਡੇ ਦੋਨਾਂ ਹੀ ਖਿੱਤਿਆਂ ਨੂੰ ਆਪਸ ਦੇ ਵਿੱਚ ਸਾਂਝ ਦੇ ਲਈ। ਔਰ ਜਦੋਂ ਅਸੀਂ ਭਵਿੱਖ ਦੇ khalistan ਦੀ ਗੱਲ ਕਰਦੇ, ਅਸੀਂ ਸਮਝਦੇ ਹਾਂ ਵੀ ਸੰਤਾਲੀ ਤੱਕ ਬੇਸ਼ੱਕ ਇੱਕ ਟਕਰਾਅ ਦੀ ਲਾਈਨ ਸਿਆਸੀ ਤੌਰ ਦੇ ਉੱਤੇ ਕਿਸ ਦਾ ਭਵਿੱਖ ਕਿੱਧਰ ਜੁੜਿਆ ਹੋਇਆ ਹੈ, ਪਰ ਅਲਟੀਮੇਟਲੀ ਪਾਕਿਸਤਾਨ ਇੱਕ ਸੋਵਰਨ ਮੁਲਕ ਦੇ ਤੌਰ ਤੇ ਕਾਇਮ ਹੈ ਔਰ ਅਸੀਂ khalistan ਦੀ ਕਾਇਮੀ ਦੇ ਨਾਲ ਇਹਨਾਂ ਸਾਰੇ ਰਿਸ਼ਤਿਆਂ ਨੂੰ ਜਿਹੜੇ ਕਿ ਸਿੱਖਾਂ ਔਰ ਮੁਸਲਮਾਨਾਂ ਵਿਚਕਾਰ ਔਰ ਦੋਨਾਂ ਪੰਜਾਬਾਂ ਵਿਚਕਾਰ ਸਾਡੀ ਜਿਹੜੀ ਹੈ ਇਤਿਹਾਸਕ ਸਾਂਝ ਹੈ, ਜ਼ਬਾਨ ਦੀ, ਬੋਲੀ ਦੀ, ਇਤਿਹਾਸਕ ਗੁਰਦੁਆਰਿਆਂ ਦੀ ਔਰ ਸਾਰੀ ਜਿਹੜੀ ਸਾਡੀ ਉਸ ਕਿਸਮ ਦੀ ਸਾਰੀ ਸਿਵਲਾਈਜੇਸ਼ਨ ਦੇ ਵਿੱਚ ਹੀ ਉਹੀ ਇੱਕੋ ਜਿਹੀਆਂ ਸਾਜ਼ਿਸ਼ਾਂ, ਇੱਕੋ ਜਿਹੇ ਜੋਕ, ਇੱਕੋ ਜਿਹੀਆਂ ਰਿਸ਼ਤੇਦਾਰੀਆਂ, ਇੱਕੋ ਜਿਹੀਆਂ ਸਿੱਠਣੀਆਂ, ਇੱਕੋ ਜਿਹੇ ਗੀਤ, ਸੋ ਇਹ ਹੋਰ ਵੀ ਮਜ਼ਬੂਤ ਹੋਏ।
ਜੀ ਜੀ ਜੀ,
ਸੋ ਇਹ ਵੀਰ ਸਪਤ ਸਿੰਧੂ ਹੋਰ ਵੀ ਜਿਹੜੇ ਸਾਡੇ ਅਪਲੋਡਡ ਹੁੰਦੀਆਂ ਨੇ ਵੀਡੀਓਜ਼ ਉੱਤੇ ਬੜੇ ਇਹਨਾਂ ਦੇ ਗਿਆਨਵਾਨ ਕਮੈਂਟ ਹੁੰਦੇ ਨੇ।
ਅੱਜ ਉਹਨਾਂ ਨੇ ਕਿਸੇ Punjab ਤੋਂ ਬਾਹਰਲੇ ਸਿੱਖ ਦੇ ਨਾਲ ਵਿਚਾਰ ਚਰਚਾ ਚੋਂ, ਜਿਸ ਦੇ ਵਿੱਚ ਕਾਫੀ ਕੁਝ ਉਹਨਾਂ ਨੇ ਨੈਗੇਟਿਵ ਕਿਹਾ, ਅਨੰਦਪੁਰ ਦਾ ਮਤਾ ਵੀ ਉਸ ਵੀਰ ਨੂੰ ਜਾਂ ਭੈਣ ਨੂੰ ਜਿਹਦੇ ਨਾਲ ਵੀ ਉਹਨਾਂ ਦਾ ਸੰਪਰਕ ਹੋਇਆ, ਉਹ ਜਿਹੜਾ ਉਹਦੇ ਚੋਂ ਵੱਖਵਾਦ ਨਜ਼ਰ ਆਇਆ ਹੋਵੇਗਾ ਜਾਂ ਸਾਨੂੰ ਕੁੱਟ ਪਾ ਪਵਾ ਦਿੱਤੀ, ਇਹੀ ਲਾਈਨ ਹੁੰਦੀ ਹੈ, ਫਿਰ ਸੰਤ ਭਿੰਡਰਾਂ ਵਾਲੇ ਕਿਉਂ ਹਥਿਆਰ ਲੈ ਕੇ ਗਏ।
ਜੀ। ਜੀ
ਸੋ ਮੈਂ ਸਮਝਦਾ ਵੀ ਜੇ ਇਹ ਦੋ ਵਿਸ਼ੇ, ਹਾਲਾਂਕਿ ਉਹਨਾਂ ਨੇ ਅਖੀਰ 'ਚ ਕਿਹਾ ਕਿ ਜੇ ਕਿਸੇ ਵੀਰ ਭੈਣ ਦਾ ਇਹਨਾਂ ਦੋ ਮੁੱਦਿਆਂ ਦੇ ਉੱਤੇ ਹੀ ਜਿਹੜਾ ਉਹ ਡਿਫਰੈਂਟ ਪਹੁੰਚ ਹੈ, ਤੇ ਫਿਰ ਬਾਕੀ khalistan ਤੋਂ ਬਾਅਦ ਕੀ ਬਣੇਗਾ, ਜਾਂ ਕੁੱਲ ਮਿਲਾ ਕੇ ਜਿਹੜਾ ਬਾਹਰ ਬੈਠੇ ਸਿੱਖਾਂ ਦੀਆਂ ਮੁਸੀਬਤਾਂ ਕੀ ਨੇ, ਜਾਂ ਬਾਹਰਲੇ ਸਿੱਖਾਂ ਨੂੰ ਪ੍ਰੋਪੇਗੈਂਡੇ ਲਈ ਵਰਤਿਆ ਜਾ ਰਿਹਾ। ਹੁਣ ਇੱਥੇ ਕਿਹੜਾ ਕਮਰਸ਼ੀਅਲ ਐਂਟੀਟੀਜ਼ ਖੁੱਲੀਆਂ ਹੋਈਆਂ ਕਿ ਵੀ ਤੁਸੀਂ ਕਿਸੇ ਨੂੰ ਪ੍ਰੋਪੇਗੈਂਡੇ ਲਈ ਵਰਤ ਕੇ ਜਿਹੜੇ ਲੋਕ ਥੋੜੇ ਬਹੁਤ ਗਿਣਤੀ ਦੇ ਵਿੱਚ, ਇੱਥੇ ਵੀ ਇੱਕ ਵੱਡਾ ਹਿੱਸਾ ਤਾਂ ਆਪੋ ਆਪਣੀ ਜ਼ਿੰਦਗੀ, ਆਪੋ ਆਪਣੇ ਕਾਰੋਬਾਰਾਂ ਨੂੰ ਬਣਾਉਣ ਔਰ ਉਸ ਨੂੰ ਵਧਾਉਣ 'ਚ ਲੱਗਾ ਹੋਇਆ ਹੈ।
ਜੀ।
ਇੱਕ ਸਾਈਜ਼ੇਬਲ ਨੰਬਰ ਜਿਹੜਾ ਪਾਰਟ ਉਹ ਦੂਜੇ ਪਾਸੇ ਹੀ ਹੈ, ਜਿਹੜਾ ਮੈਟੀਰੀਅਲਿਸਟਿਕ ਲਾਈਫ ਸਟਾਈਲ ਹੈ। ਇੱਕ ਛੋਟਾ ਗਰੁੱਪ ਜਾਂ ਛੋਟੇ ਸੰਵੇਦਨਸ਼ੀਲਤਾ ਵਾਲੇ, ਉਹਨਾਂ ਦੇ ਮਨ ਦੇ ਵਿੱਚ ਕੋਈ ਇਹ ਨਹੀਂ ਹੁੰਦਾ ਕਿ ਜੀ ਅਸੀਂ ਕੋਈ ਦਿੱਲੀ ਦੇ ਸਿੱਖਾਂ ਨੂੰ ਨਵੰਬਰ ਚੁਰਾਸੀ ਦੇ ਜਾਂ ਬਾਹਰਲੀਆਂ ਸਟੇਟਾਂ ਵਾਲਿਆਂ ਨੂੰ ਕੋਈ ਅਸੀਂ ਐਜ਼ ਏ ਸ਼ੀਲਡ ਵਰਤਣਾ, ਐਜ਼ ਏ ਪ੍ਰੋਪੇਗੈਂਡਾ ਵਰਤ ਕੇ ਅਸੀਂ ਕੋਈ ਕਰਨਾ।
ਜੀ।
ਔਰ ਮੈਂ ਸਮਝਦਾ ਵੀ ਈਵਨ ਇਸ ਲਾਈਨ ਦੇ ਉੱਤੇ ਸੋਚਣਾ ਵੀ ਜਿਹੜਾ ਹੈ ਇਹ ਬਹੁਤ ਹੀ ਠੀਕ ਗੱਲ ਨਹੀਂ ਹੈ। ਦੇਖੋ, ਉਹਦੇ 'ਚ ਸਿੱਖ ਸਿੱਖ ਹੈ, ਉਹ Punjab 'ਚ ਹੈ, Punjab ਤੋਂ ਬਾਹਰ ਹੈ ਔਰ ਭਾਰਤ ਭਰ 'ਚ ਸਿੱਖਾਂ ਨੇ ਸਫ਼ਰ ਕੀਤਾ ਹੈ। Punjab ਦੇ ਵਿੱਚ ਕਿਉਂਕਿ ਆਬਾਦੀ ਜ਼ਿਆਦਾ ਹੈ ਔਰ ਉੱਥੇ ਪੂਰੀ ਉਹਨਾਂ ਨੇ ਹਕੂਮਤੀ ਤਾਕਤਾਂ ਨੇ, ਉਹਨਾਂ ਦੇ ਸਿਕਿਉਰਿਟੀ ਫੋਰਸਿਸ ਨੇ ਹਜ਼ਾਰਾਂ ਮਾਰੇ, ਹਜ਼ਾਰਾਂ ਗਾਇਬ ਕੀਤੇ। ਸੋ ਜ਼ਾਹਰ ਹੈ ਕਿ ਉਸ ਦੇ ਬਾਰੇ ਜਿੰਨੇ ਕੁ ਸਬੂਤ ਕਿਤੇ ਹੁੰਦੇ ਨੇ ਜਾਂ ਗੱਲ ਹੈ, ਉਹਨਾਂ ਦਾ ਜ਼ਿਕਰ ਹੁੰਦਾ ਹੈ।
ਜੀ।
ਦਿੱਲੀ ਜਾਂ ਭਾਰਤ ਦੇ ਬਾਕੀ ਸ਼ਹਿਰ ਹੈ, ਬਾਕੀ ਸ਼ਹਿਰਾਂ ਕਸਬਿਆਂ ਦੇ ਵਿੱਚ ਨਵੰਬਰ ਚੁਰਾਸੀ ਦੇ ਵਿੱਚ ਸਭ ਤੋਂ ਵੱਧ ਨੁਕਸਾਨ ਹੋਇਆ, ਉਸ ਨੂੰ ਵੀ ਜਿੰਨਾ ਕੁ ਡਾਕੂਮੈਂਟ ਕੀਤਾ ਜਾ ਸਕਦਾ ਹੈ ਉੱਥੋਂ ਦੀਆਂ ਜਥੇਬੰਦੀਆਂ ਨੇ ਕੀਤਾ ਹੈ ਉਹਨਾਂ ਦੇ ਲਈ, ਜਸਟਿਸ ਦੇ ਲਈ। ਜੇ ਉੱਥੇ ਸਿੱਖ ਲੜ ਰਹੇ ਨੇ ਉਹਨਾਂ ਸਟੇਟਾਂ ਦੇ ਵਿੱਚ, ਤੇ ਜ਼ਾਹਰ ਹੈ ਕਿ ਬਾਹਰ ਵੀ ਜਿਸ ਕਿਸਮ ਦੇ ਨਾਲ ਸੱਜਣ ਕੁਮਾਰ, ਜਗਦੀਸ਼ ਟਾਈਟਲਰ ਜਾਂ ਦੂਸਰੇ ਲੋਕ ਜਿਹੜੇ ਜ਼ਿੰਮੇਵਾਰ ਨੇ ਉਹਨਾਂ ਨੂੰ ਜਵਾਬਦੇਹ ਬਣਾਇਆ ਗਿਆ। ਸੋ ਇਹਦੇ 'ਚ ਕੋਈ ਇਸ ਕਿਸਮ ਦਾ ਵਖਰੇਵਾਂ ਕਰਕੇ ਦੇਖਣਾ ਕਿ ਜੀ ਇਹ ਬਾਹਰਲੇ ਉਹਨਾਂ ਨੂੰ ਪ੍ਰੋਪੇਗੈਂਡੇ ਲਈ ਵਰਤਦੇ ਨੇ, ਕਾਹਦੇ ਪ੍ਰੋਪੇਗੈਂਡੇ ਲਈ? ਕਿਉਂਕਿ ਅਲਟੀਮੇਟਲੀ ਸਾਡੀ ਡੈਸਟਨੀ ਇੱਕ ਹੈ।
ਜੀ।
ਔਰ ਇੱਕ ਜਿਵੇਂ ਭੈਣ ਜੀ ਦੀ ਚਿੱਠੀ ਆਈ ਹੋਈ ਹੈ, ਉਹ ਕਾਫੀ ਲੰਬੀ ਹੈ, ਉਹਨੂੰ ਆਉਣ ਵਾਲੇ ਦਿਨਾਂ 'ਚ ਅਸੀਂ ਡਿਸਕਸ, ਉਹਦੇ 'ਚ ਉਹਨਾਂ ਨੇ ਕਾਫੀ ਇਹ ਪੇਨ ਜਿਹੜੀ ਬਾਹਰਲੇ ਸਿੱਖ ਮਹਿਸੂਸ ਕਰਦੇ ਨੇ ਜਾਂ ਉਹਨਾਂ ਨੂੰ ਮਹਿਸੂਸ ਹੁੰਦਾ ਹੈ ਕਿ ਜਿਵੇਂ ਅਸੀਂ ਜਿਹੜੇ ਹੈ ਉਹ ਲੈਫਟ ਆਊਟ ਹੈ। ਪਰ ਦੇਖੋ, ਜਦੋਂ ਵੀ ਕਿਤੇ ਕੋਈ ਸੰਘਰਸ਼ ਚੱਲਦਾ ਹੈ ਮੂਲ ਤੌਰ ਦੇ ਉੱਤੇ ਬਾਡੀ ਤਾਂ ਜਿੱਥੇ ਤੁਹਾਡੀ ਬਹੁਤੀ ਪੋਪੂਲੇਸ਼ਨ ਹੁੰਦੀ ਹੈ ਉਹੀ ਉਹਨੂੰ ਸਟਾਰਟ ਕਰਦੇ ਨੇ, ਉਹੀ ਉਹਦਾ ਬਰੰਟ ਵੀ ਸਹਿੰਦੇ ਨੇ, ਦੂਸਰੇ ਜਿਹੜੇ ਨੇ ਜ਼ਾਹਰਾ ਤੌਰ ਦੇ ਉੱਤੇ ਸਫਰ ਕਰਦੇ ਨੇ।
ਜੀ।
ਲੇਕਿਨ ਜੇ ਉਹ ਸੈਂਟਰਲ ਪਲੇਸ ਵਾਲੇ ਸਿਰਫ ਇਸ ਗੱਲ ਕੋਲੋਂ ਕਿ ਦੂਸਰਿਆਂ ਦੇ ਨਾਲ ਕੀ ਵਾਪਰੇਗਾ, ਫਿਰ ਤਾਂ ਦੁਨੀਆ ਦੇ ਵਿੱਚ ਇਹ ਜਾਂ ਇਹ ਸੋਚ ਕੇ ਵੀ ਇਕੱਲੇ ਇਹ ਵੀ ਛੱਡ ਦਿਓ ਕਿ ਉੱਥੇ ਕੀ ਵਾਪਰੇਗਾ ਜਾਂ ਮੂਲ ਜਿੱਥੇ ਲੋਕ ਨੇ ਕੀ ਵਾਪਰੇਗਾ, ਜੇ ਕੋਈ ਇਹੀ ਸੋਚੇ ਕਿ ਆਜ਼ਾਦੀ ਕਹਾਂਗੇ ਉਹਦੇ ਕੀ ਕਨਸੀਕੁਐਂਸਿਸ ਹੋਣਗੇ, ਫਿਰ ਤਾਂ ਕੋਈ ਤੁਰੇ ਹੀ ਨਾ।
ਜੀ।
ਫਿਰ ਤਾਂ ਉਹੀ ਰਿਲੇਸ਼ਨਸ਼ਿਪ ਮਾਲਕ ਨੌਕਰ ਦੀ ਹੈ, ਜਿਹਨਾਂ ਟਰਮਸ ਦੇ ਉੱਤੇ ਨੌਕਰ ਚਾਹੁੰਦਾ ਹੈ ਕਿ ਮਾਲਕ ਚਾਹੁੰਦਾ ਕਿ ਨੌਕਰ ਕੰਮ ਕਰੇ, ਉਹ ਉਹਦੇ ਨਾਲ ਕਰਦਾ ਰਹੇ ਤਾਂ ਉਹਦੇ ਚੋਂ ਪੀਸ ਨਹੀਂ, ਜਿਹੜਾ ਪੀਸ ਬਣਿਆ ਰਹੇਗਾ।
ਜੀ।
ਪਰ ਇਸ ਦੇ ਉਲਟ ਮੈਂ ਸਮਝਦਾ ਵੀ ਇਸ 'ਚ ਕੋਈ ਸ਼ੱਕ ਨਹੀਂ ਹੈ ਕਿ ਬਾਹਰਲੇ ਸਿੱਖ ਜਿਹੜੇ ਨੇ Punjab ਤੋਂ ਬਾਹਰ ਭਾਰਤ ਦੇ ਬਾਕੀ ਸੂਬਿਆਂ 'ਚ, ਇਹ ਜਦੋਂ ਅਸੀਂ ਅਰਦਾਸ ਕਰਦੇ ਹਾਂ ਕਿ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਆਇਤ, ਤੇ ਫਿਰ ਸਾਡੇ ਸਾਹਮਣੇ ਉਸ ਅਕਾਲ ਪੁਰਖ ਤੋਂ ਕੁੱਲ ਪੰਥ ਦੀ ਜਿਹੜੀ ਹੈ ਅਸੀਂ ਸਲਾਮਤੀ ਦੇ ਲਈ, ਔਰ ਹਰ ਇੱਕ ਥਾਂ ਤੇ ਉਸ ਪੀੜ ਨੂੰ ਮਹਿਸੂਸ ਕੀਤਾ ਜਾਂਦਾ।
ਅੱਛਾ
ਜੇ ਕਸ਼ਮੀਰ ਦੇ ਵਿੱਚ ਚਿੱਠੀ ਸਿੰਘਪੁਰਾ ਦੇ ਵਿੱਚ ਪੈਂਤੀ ਸਿੱਖ ਜਿਹੜੇ ਨੇ ਵੀਹ ਮਾਰਚ ਦੋ ਹਜ਼ਾਰ ਨੂੰ ਮਾਰੇ ਗਏ, ਤੇ ਇਹ ਨਹੀਂ ਸੀ ਕਿ ਕਿਸੇ ਨੇ ਕਿਹਾ ਜੀ ਇਹ ਕਸ਼ਮੀਰ ਵਿਚਲੇ ਸਿੱਖ ਨੇ, ਉਸ ਪੇਨ ਨੂੰ ਜਿਹੜਾ ਹੈ ਮਹਿਸੂਸ ਹੀ ਨਹੀਂ ਕੀਤਾ ਗਿਆ, ਇਹਨੂੰ ਇੱਕ ਇੰਟਰਨੈਸ਼ਨਲਾਈਜ਼ ਕੀਤਾ ਗਿਆ ਇਹ ਸਾਰੇ ਇਸ਼ੂ ਨੂੰ।
ਜੀ।
ਇਸੇ ਤਰ੍ਹਾਂ ਜੋ ਬਾਹਰਲੇ ਸਿੱਖਾਂ ਦੀ, ਇਹ ਠੀਕ ਹੈ, ਜਿਵੇਂ ਅਸੀਂ ਇੱਕ ਵੀਰ ਦੀ ਚਿੱਠੀ ਦੇ ਜਵਾਬ 'ਚ ਮੰਨਿਆ ਵੀ ਸੀ ਕਿ ਜੋ ਅੰਦਰ ਚੱਲ ਰਿਹਾ ਹੋ ਸਕਦਾ ਸਾਡੇ ਕੋਲ ਪੂਰੀ ਜਾਣਕਾਰੀ ਨਹੀਂ ਪਹੁੰਚਦੀ, ਪਰ ਅਸੀਂ ਇਸ ਗੱਲ ਨੂੰ ਯਕੀਨੀ ਬਣਾਉਂਦੇ ਹਾਂ ਕਿ ਭਾਈ ਅਲਟੀਮੇਟਲੀ ਜੇ ਵਾਹਿਗੁਰੂ ਦੀ ਕਿਰਪਾ ਹੁੰਦੀ ਹੈ khalistan ਬਣਦਾ, ਉਹ ਕੋਈ ਉੱਥੋਂ ਦੇ ਲੋਕਾਂ ਦਾ ਹੋਮਲੈਂਡ ਨਹੀਂ ਹੋਏਗਾ। ਦੁਨੀਆ ਭਰ 'ਚ ਬੈਠੇ ਸਿੱਖ ਔਰ ਬਾਹਰਲੀ ਸਟੇਟਾਂ 'ਚ ਬੈਠੇ ਸਿੱਖ ਵੀ, ਹਾਲਾਂ ਅਸੀਂ ਇਹ ਵੀ ਨਹੀਂ ਚਾਹਾਂਗੇ ਜਾਂ ਇਹ ਵੀ ਨਹੀਂ ਚਾਹੁੰਦੇ ਕਿ ਭਾਈ ਕੋਈ ਉਜਾੜੇ ਦੀ ਲਾਈਨ ਹੋਏ, Punjab 'ਚੋਂ ਬੈਠੇ ਹਿੰਦੂ ਜਿਹੜੇ ਨੇ ਉਹ ਉਜੜਨ ਜਾਂ ਬਾਹਰ ਬੈਠੇ ਸਿੱਖ ਉਜੜਨ।
ਜੀ।
ਅਸੀਂ ਤਾਂ ਇਹ ਚਾਹਾਂਗੇ ਕਿ ਭਾਈ ਇੰਨਾ ਕੁ khalistan ਸਟਰੋਂਗ ਹੋਏ ਇਜ਼ਰਾਈਲ ਦੀ ਤਰ੍ਹਾਂ, ਜਿਵੇਂ ਇਜ਼ਰਾਈਲ ਦੇ ਵਿੱਚ ਛੇ ਮਿਲੀਅਨ ਯਹੂਦੀ ਰਹਿੰਦੇ ਨੇ, ਸੱਤ ਅੱਠ ਮਿਲੀਅਨ ਉਸ ਤੋਂ ਬਾਹਰ ਨੇ, ਦੁਨੀਆ ਭਰ 'ਚ ਨੇ। ਪਰ ਜਦੋਂ ਤੱਕ ਉਹਨਾਂ ਦਾ ਮੁਲਕ ਨਹੀਂ ਸੀ, ਦੁਨੀਆ ਭਰ ਦੇ ਵਿੱਚ ਦੋ ਢਾਈ ਹਜ਼ਾਰ ਸਾਲ ਐਂਟਾਈ ਸੈਮਿਟਿਜ਼ਮ ਸੀ, ਉਹਨਾਂ ਨੇ ਸਫਰ ਕੀਤਾ। ਪਰ ਅੱਜ ਜਦੋਂ ਇਜ਼ਰਾਈਲ ਹੋਂਦ 'ਚ ਆਇਆ, ਦੁਨੀਆ ਭਰ ਦੇ ਵਿੱਚ ਯਹੂਦੀ ਜਿਹੜੇ ਨੇ ਉਹ ਫਖਰ ਦੇ ਨਾਲ ਦੇਖਦੇ ਨੇ ਔਰ ਕੋਈ ਉਹਨਾਂ ਦੀ ਵਾਹ ਵੱਲ ਵੀ ਨਹੀਂ ਦੇਖ ਸਕਦਾ। ਹਾਲਾਂ ਇਹਦਾ ਮਤਲਬ ਇਹ ਨਹੀਂ ਹੈ ਵੀ ਅਸੀਂ ਇਜ਼ਰਾਈਲ ਜੋ ਫਲਸਤੀਨ ਨਾਲ ਕਰ ਰਿਹਾ ਹੈ, ਫਲਸਤੀਨੀਆਂ ਨਾਲ ਉਹਦੀ ਕੋਈ ਹਮਾਇਤ ਕਰਦੇ ਹਾਂ, ਅਸੀਂ ਉਹਨੂੰ ਕੰਡੈਮ ਕਰਦੇ ਹਾਂ। ਪਰ ਮੈਂ ਇੱਕ ਐਗਜ਼ਾਮਪਲ ਦੇ ਤੌਰ ਤੇ ਕਹਿ ਰਿਹਾ ਕਿ ਵੀ ਜਦੋਂ ਤੁਹਾਡੇ ਕੋਲ ਇੱਕ ਆਧਾਰ ਬਣਦਾ ਹੈ, ਜੇ ਸਾਡੇ ਕੋਲ khalistan ਹੁੰਦਾ ਹੈ, ਇਕੱਲਾ ਬਾਹਰਲੇ ਸੂਬਿਆਂ ਦੇ ਸਿੱਖ ਹੀ ਨਹੀਂ, ਜੇ ਫਰਾਂਸ ਦੇ ਵਿੱਚ ਪੱਗ ਦਾ ਇਸ਼ੂ ਹੈ, ਅੱਜ ਜੋ ਯੂਰਪ ਦੇ ਵਿੱਚ ਮਾਹੌਲ ਬਣਦਾ ਜਾ ਰਿਹਾ ਜਾਂ ਦੂਜਾ, ਸੋ ਉਹ ਤੁਹਾਡੇ ਤੀਹ ਮਿਲੀਅਨ ਸਿੱਖ ਨੇਸ਼ਨ ਦੀ ਆਵਾਜ਼ ਔਰ ਉਹਨਾਂ ਦੇ ਹਿੱਤਾਂ ਦਾ ਜਾਮਨ ਹੋਏਗਾ।
ਜੀ।
ਸੋ ਮੈਂ ਸਮਝਦਾ ਵੀ ਇਸ ਗੱਲ ਦਾ ਹੁਣ ਜਵਾਬ ਦੇਣਾ ਕਿ ਜੀ ਭਿੰਡਰਾਂ ਵਾਲੇ ਹਥਿਆਰ ਲੈ ਕੇ ਨਾ ਜਾਂਦੇ ਤਾਂ ਹਮਲਾ ਨਾ ਹੁੰਦਾ, ਹੁਣ ਚਲੋ ਮੰਨ ਲਓ ਅਕਾਲ ਤਖਤ ਤੇ ਹਮਲਾ ਇਸ ਲਈ ਹੋਇਆ ਕਿ ਭਿੰਡਰਾਂ ਵਾਲੇ ਹਥਿਆਰ ਲੈ ਕੇ ਗਏ ਸੀ, ਬਾਕੀ ਸੈਂਤੀ ਗੁਰਦੁਆਰਿਆਂ ਦੇ ਉੱਤੇ ਕਿਹੜੇ ਭਿੰਡਰਾਂ ਵਾਲੇ ਬੈਠੇ ਹੋਏ ਸੀ?
ਜੀ। ਜੀ ਜੀ ਬਿਲਕੁਲ।
ਗੁਰਦੁਆਰਾ ਤਰਨਤਾਰਨ ਸਾਹਿਬ 'ਚ ਟੈਂਕ ਲਿਆਂਦੇ ਨੇ, ਦੂਖ ਨਿਵਾਰਨ ਪਟਿਆਲਾ ਲਿਆਂਦੇ ਨੇ, ਮੁਕਤਸਰ ਲਿਆਂਦੇ ਨੇ। ਤੇ ਜੇ ਅਨੰਦਪੁਰ ਦੇ ਮਤੇ ਨਾਲ ਵੀ ਸਮੱਸਿਆ ਹੈ, ਜਿਹੜੇ ਵੀ ਵੀਰ ਨੇ ਇਹਨਾਂ ਨਾਲ ਸੰਪਰਕ ਕੀਤਾ, ਵੀਰ ਜਾਂ ਭੈਣ ਨੇ, ਆ ਪਿਛਲੇ ਦਿਨਾਂ 'ਚ ਮਮਤਾ ਬੈਨਰਜੀ ਨੇ ਬੰਗਾਲ ਦੇ ਵਿੱਚ ਇਹ ਕਿਹਾ ਕਿ ਵੀ ਸੈਂਟਰ ਸਾਰੀਆਂ ਪਾਵਰ ਯੂਸਰਪ ਕਰ ਰਿਹਾ, ਸੈਂਟਰ ਦੇ ਕੋਲ ਸਿਰਫ ਇਹ ਤਿੰਨ ਮਹਿਕਮੇ ਜਿਹੜੇ ਨੇ, ਡਿਫੈਂਸ, ਕਮਿਊਨੀਕੇਸ਼ਨ, ਫਾਈਨੈਂਸ, ਫੋਰਨ ਰਹਿਣਾ ਚਾਹੀਦਾ, ਸਟੇਟਾਂ ਬਿਲਕੁਲ ਆਟੋਨਮਸ ਹੋਣੀਆਂ ਚਾਹੀਦੀਆਂ। ਸੋ ਉਹ ਬਿਲਕੁਲ ਅਨੰਦਪੁਰ ਦੇ ਮਤੇ ਦੀ ਇੰਟਰਪ੍ਰੀਟੇਸ਼ਨ ਹੈ। ਸੋ ਮੈਂ ਸਮਝਦਾ ਕਿ ਜੇ ਕਿਸੇ ਵੀਰ ਨੂੰ ਅਨੰਦਪੁਰ ਦੇ ਮਤੇ ਨਾਲ ਪ੍ਰੋਬਲਮ ਹੈ, ਸੰਤ ਭਿੰਡਰਾਂ ਵਾਲਿਆਂ ਦੇ ਪਰਸਪੈਕਟਿਵ ਨੂੰ ਉਹ ਠੀਕ ਨਹੀਂ ਸਮਝ ਪਾ ਰਹੇ, ਤਾਂ ਫਿਰ ਕੋਈ ਬਹੁਤੀ ਗੱਲ ਰਹਿ ਨਹੀਂ ਜਾਂਦੀ ਹੈ ਕਿ ਅਸੀਂ ਕੋਈ ਹੋਰ ਫਿਕਰਮੰਦ ਹੋਈਏ ਕਿ ਭਾਈ ਉਸ ਵੀਰ ਦੇ ਕੰਸਰਨ ਜਿਹੜੇ ਨੇ ਉਹ ਇਹ ਕਿਉਂ ਨੇ। ਸੋ ਸੰਭਵ ਹੈ ਕਈ ਵਾਰ ਤੁਹਾਡਾ ਇੱਕ ਨੈਗੇਟਿਵ ਮਾਈਂਡਸੈਟ ਬਣਿਆ ਹੁੰਦਾ ਹੈ, ਤੁਸੀਂ ਹਰ ਗੱਲ ਨੂੰ ਨਾ ਪੱਖੀ ਦੇਖਦੇ ਹੋ, ਹਾਲਾਂਕਿ ਇਹ ਨਹੀਂ ਹੈ।
ਜੀ।
ਅਸੀਂ ਫਿਕਰਮੰਦ ਹੈ ਔਰ ਹਮੇਸ਼ਾ, ਔਰ ਇਹੀ ਆਰਗੂਮੈਂਟ ਈਵਨ ਮਾਸਟਰ ਤਾਰਾ ਸਿੰਘ ਨੇ ਜਦੋਂ ਪੰਜਾਬੀ ਸੂਬੇ ਦੀ ਮੰਗ ਕੀਤੀ, ਪੰਜਾਬੀ ਸੂਬੇ ਦਾ ਮੋਰਚਾ ਲਾਇਆ, ਤੇ ਉਦੋਂ ਵੀ ਇਹੀ ਕਿਹਾ ਜਾਂਦਾ ਸੀ ਕਿ ਜੇ ਤੁਸੀਂ ਇੱਥੇ ਪੰਜਾਬੀ ਲਾਗੂ ਕਰਾਉਣ ਦਾ ਦੂਜੇ ਬਾਹਰਲੇ ਸਿੱਖਾਂ ਦਾ ਕੀ ਬਣੇਗਾ।
ਜੀ।
ਉਦੋਂ ਪੰਜਾਬੀ ਸੂਬੇ ਨੂੰ ਹੀ ਉਹ khalistan ਬਣਾਇਆ ਹੋਇਆ ਸੀ ਦੂਜਿਆਂ ਨੇ, ਲੇਕਿਨ ਉਹਨਾਂ ਦਾ ਵੀ ਇਹੀ ਕਹਿਣਾ ਸੀ ਕਿ ਭਾਈ ਦੇਖੋ, ਸਾਡੇ ਲਈ ਇਹ ਇੰਪੋਰਟੈਂਟ ਹੈ ਕਿ ਸਾਡਾ ਇੱਕ ਕੇਂਦਰ ਜਿੱਥੇ ਅਸੀਂ ਆਪਣੇ ਫੈਸਲੇ ਲੈ ਸਕੀਏ ਇਹ ਬਣੇਗਾ ਤੇ ਬਾਹਰਲੇ ਸਿੱਖਾਂ ਦੀ ਸੁਰੱਖਿਆ ਵੀ ਇਹਦੇ ਚੋਂ ਹੀ ਨਿਕਲੇਗੀ, ਨਹੀਂ ਤਾਂ ਸਾਰੇ ਭਾਰਤ ਦੇ ਵਿੱਚ ਹੀ ਅਸੀਂ ਜਿਹੜੇ ਹੈ ਉਹ ਸਫਰ ਕਰ ਰਹੇ ਹਾਂ ਇੱਕ ਘੱਟ ਗਿਣਤੀ ਦੇ ਨਾਤੇ। ਸੋ ਇਹਨਾਂ ਦਾ, ਸਪਤ ਸਿੰਧੂ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਲਿਖਿਆ।
ਜੀ ਡਾਕਟਰ ਸਾਹਿਬ, ਹੁਣ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਗੌੜੀ ਕਬੀਰ ਜੀ ਦਾ ਸ਼ਬਦ ਚੁਣਿਆ। ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਿਤਾਰੀ ਰਹਾਉ। ਨਿੰਦਾ ਹੋਏ ਤਾ ਬੈਕੁੰਠ ਜਾਈਐ, ਨਾਦ ਪਦਾਰਥ ਮਨੈ ਵਸਾਈਐ।
ਨਾ
ਹਿਰਦੈ ਸ਼ੁੱਧ ਜੋ ਨਿੰਦਾ ਹੋਏ, ਹਮਰੇ ਕਪਰੇ ਨਿੰਦਕ ਤੋਏ।
ਨਿੰਦਕ ਨਿੰਦਾ ਕਰੇ ਸੋ ਹਮਰਾ ਮੀਤ, ਨਿੰਦਕ ਮਾਹਿ ਹਮਾਰਾ ਚੀਤ, ਨਿੰਦਕ ਸੋ ਜੋ
ਨਿੰਦਾ ਕਰੈ ਸੋ ਹਮਰਾ ਮੀਤ, ਨਿੰਦਕ ਮਾਹੇ ਹਮਾਰਾ ਚੀਤ। ਨਿੰਦਕ ਸੋ ਜੋ ਨਿੰਦਾ ਹੋਰੈ, ਹਮਰਾ ਜੀਵਨ ਨਿੰਦਕ ਲੋਰੈ।
ਹਮਾਰਾ ਜੀਵਨ ਨਿੰਦਕ
ਨਿੰਦਾ ਹਮਰੀ ਪ੍ਰੇਮ ਪਿਆਰ, ਨਿੰਦਾ ਹਮਰਾ ਕਰੈ ਉਧਾਰ।
ਪ੍ਰੇਮ ਪਿਆਰ, ਨਿੰਦਕ
ਜਨ ਕਬੀਰ ਕੋ ਨਿੰਦਾ ਸਾਰ, ਨਿੰਦਕ ਡੂਬਾ ਹਮ ਉਤਰੇ ਪਾਰ।
ਨਿੰਦਕ ਡੂਬਾ ਹਮ ਉਤਰੇ ਪਾਰ। ਜੀ।
ਹੁਣ ਇਸ ਸ਼ਬਦ 'ਚ ਕਬੀਰ ਸਾਹਿਬ ਨੇ ਬਹੁਤ ਬ੍ਰੌਡਰ ਵਿਊ ਲਿਆ ਹਿਊਮਨ ਮਾਈਂਡ ਦਾ।
ਉਸਤਤ ਤੁਹਾਡੇ ਅੰਦਰ ਹਉਮੈ ਨੂੰ ਵਧਾਉਂਦੀ ਹੈ। ਜਦੋਂ ਕੋਈ ਆ ਕੇ ਤੁਹਾਡੀ ਸਿਫਤ ਕਰਦਾ ਹੈ ਤੇ ਜ਼ਾਹਰ ਹੈ ਕਿ ਕਈ ਵਾਰ ਉਸ ਸਿਫਤ ਦੇ ਵਿੱਚ, ਉਸਤਤ ਦੇ ਵਿੱਚ ਤੁਸੀਂ ਆਪਣੀ ਅਸਲੀ ਔਕਾਤ, ਆਪਣੀਆਂ ਕਮਜ਼ੋਰੀਆਂ ਤੋਂ ਵਾਕਿਫ ਨਹੀਂ ਹੁੰਦੇ ਔਰ ਤੁਹਾਡੀ ਹਉਮੈ ਦਾ ਗ੍ਰਾਫ ਉੱਪਰ ਚੜ੍ਹ ਜਾਂਦਾ।
ਜੀ।
ਜਦੋਂ ਹੁਣ ਕਬੀਰ ਸਾਹਿਬ ਨਿੰਦਾ ਨੂੰ ਪਿਆਰ ਕਰਨ ਦੀ ਗੱਲ ਕਰਦੇ ਨੇ ਤੇ ਉਹ ਇਸ ਨੂੰ ਹਉਮੈ ਨੂੰ ਬੈਲੈਂਸ ਰੱਖਣ ਵਾਲਾ ਜਿਹੜਾ ਇੱਕ ਹਥਿਆਰ ਸਮਝਦੇ ਨੇ ਕਿ ਇਸ ਦੇ ਨਾਲ ਹਉਮੈ ਜਿਹੜੀ ਹੈ ਉਹ ਬੈਲੈਂਸ ਹੁੰਦੀ ਹੈ। ਹਾਲਾਂਕਿ ਇਹਨਾਂ ਨੇ ਨਿੰਦਾ ਨੂੰ ਬਹੁਤ ਪਿਆਰ ਕਰਨ ਦੀ ਹੱਦ ਤੱਕ ਪਿਆਰ ਕੀਤਾ। ਜਦੋਂ ਅਸੀਂ ਗੁਰਮਤਿ ਫਲਸਫੇ ਦੀ ਗੱਲ ਕਰਦੇ ਹਾਂ, ਉਹਦੇ ਚ ਦੋਨਾਂ ਦਾ ਬੈਲੈਂਸ ਹੈ ਔਰ ਗੁਰੂ ਸਾਹਿਬ ਦਾ ਫਰਮਾਨ ਹੈ ਉਸਤਤ ਨਿੰਦਾ ਦੋ ਵਿਵਰਜਤ, ਕਿ ਇੱਕ ਗੁਰਮੁਖ ਦੇ ਲਈ ਬੇਲੋੜੀ ਉਸਤਤ, ਉਸਤਤ ਉਹ ਹੁੰਦਾ ਹੈ ਕਿਸੇ ਬਾਰੇ ਉਹ ਕਹਿਣਾ, ਕਿਸੇ ਨੂੰ ਫੁਲਾਉਣ ਲਈ, ਕਿਸੇ ਦੀ ਬਟਰਿੰਗ ਕਰਨ ਲਈ, ਕਿਸੇ ਨੂੰ ਜਿਹੜਾ ਫੂਕ ਦੇਣ ਲਈ, ਜਿਹੜਾ ਉਹਦੇ 'ਚ ਨਹੀਂ।
ਜੀ।
ਨਿੰਦਿਆ ਉਹ ਹੈ ਕਿਸੇ ਬਾਰੇ ਉਹ ਕਹਿਣਾ ਜਿਹੜੀ ਉਹਦੇ 'ਚ ਗੱਲ ਨਹੀਂ ਹੈ, ਸਿਰਫ ਨਿੰਦਣ ਦੀ ਖਾਤਰ ਜਾਂ ਉਸ ਨਾਲ ਈਰਖਾ ਵਸ ਜਾਂ ਕੋਈ ਹੋਰ, ਇਹ ਕਹਿਣਾ ਇਹ ਨਿੰਦਾ ਹੈ। ਪਰ ਕਬੀਰ ਸਾਹਿਬ ਯਾਦ ਕਰਵਾਉਂਦੇ ਨੇ ਕਿ ਭਾਈ ਇਹ ਲੋਕੋ ਜਿਹੜੇ ਮੇਰੀ ਤੁਸੀਂ ਨਿੰਦਿਆ ਕਰਦੇ ਹੋ, ਹੋਰ ਕਰੋ, ਮੈਨੂੰ ਬਹੁਤ ਪਿਆਰੀ ਲੱਗਦੀ ਹੈ ਨਿੰਦਿਆ।
ਜੀ।
ਮੇਰੇ ਲਈ ਤਾਂ ਇਹ ਤੁਹਾਡੀ ਨਿੰਦਿਆ ਹੀ ਮੇਰਾ ਪਿਓ ਹੈ, ਮਹਿਤਾਰੀ ਮੇਰੀ ਮਾਂ ਹੈ, ਕਿਉਂਕਿ ਜਦੋਂ ਮੇਰੇ ਵਿਚਲੀ ਹਉਮੈ ਟੁੱਟਦੀ ਹੈ, ਖਤਮ ਹੁੰਦੀ ਹੈ, ਤੇ ਮੇਰੇ ਲਈ ਬੈਕੁੰਠ ਦਾ ਰਸਤਾ, ਰੱਬ ਦੀ ਦਰਗਾਹ ਦਾ ਰਸਤਾ ਖੁੱਲ੍ਹਦਾ ਹੈ ਔਰ ਇਸ ਦੇ ਨਾਲ ਮੈਂ ਮੇਰੇ ਅੰਦਰ ਰੱਬ ਦੇ ਨਾਂ ਦਾ ਵਸੇਰਾ ਹੁੰਦਾ ਹੈ, ਨਾਦ ਪਦਾਰਥ ਮਨੈ ਵਸਾਈਏ। ਔਰ ਜਿਹੜੇ ਨਿੰਦਾ ਕਰਦੇ ਨੇ ਉਹਦੇ ਨਾਲ ਮੇਰੇ ਅੰਦਰੋਂ ਜਦੋਂ ਹੰਕਾਰ ਹਉਮੈ ਸਾਫ਼ ਹੁੰਦਾ ਤੇ ਹਿਰਦੈ ਸ਼ੁੱਧ ਜੋ ਨਿੰਦਾ ਹੋਏ, ਮੇਰਾ ਹਿਰਦਾ ਸ਼ੁੱਧ ਹੁੰਦਾ। ਔਰ ਉਹਨਾਂ ਨੇ ਕਿਹਾ ਕਿ ਹਮਰੇ ਕੱਪੜੇ ਨਿੰਦਕ ਧੋਏ, ਕਿ ਮੇਰੇ ਮਨ ਦੇ ਵਿਕਾਰਾਂ ਨੂੰ ਨਿੰਦਕ ਧੋ ਰਿਹਾ, ਮਾਨੋ ਕੱਪੜੇ ਧੋ ਰਿਹਾ ਹੈ, ਮਤਲਬ ਇਹ ਹੈ ਕਿ ਮਨ ਦੇ ਮੇਰੇ ਜਿਹੜੇ ਵਿਕਾਰ ਨੇ ਉਹਨਾਂ ਨੂੰ ਧੋ ਰਿਹਾ।
ਜੀ।
ਨਿੰਦਾ ਕਰਨ ਵਾਲਾ ਮੇਰਾ ਮਿੱਤਰ ਹੈ ਔਰ ਮੈਨੂੰ ਇਹ ਲੱਗਦਾ ਵੀ ਨਿੰਦਕ ਮੇਰਾ ਦੁਸ਼ਮਣ ਨਹੀਂ ਹੈ, ਉਹ ਮੇਰਾ ਸੱਜਣ ਹੈ। ਸਗੋਂ ਜਿਹੜਾ ਆਲੋਚਨਾ ਤੋਂ ਆਪਣੇ ਮਨ ਨੂੰ ਰੋਕਦਾ ਉਹ ਦੋਸ਼ੀ ਹੈ ਔਰ ਸਾਡਾ ਜਿਹੜਾ ਨਿੰਦਕ ਹੈ ਉਹ ਤਾਂ ਸਾਡਾ ਜੀਵਨ ਲੋਚਦਾ ਹੈ ਔਰ ਮੈਂ ਨਿੰਦਿਆ ਨੂੰ ਪਿਆਰ ਕਰਦਾ। ਇਹਦੇ ਨਾਲ ਹੀ, ਇਸ ਹਉਮੈ ਦੇ ਖਾਤਮੇ ਨਾਲ ਹੀ ਮੇਰਾ ਉਧਾਰ ਹੋਏਗਾ। ਜਨ ਕਬੀਰ ਕੋ ਨਿੰਦਾ ਸਾਰ, ਨਿੰਦਕ ਡੂਬਾ ਹਮ ਉਤਰੇ ਪਾਰ। ਕਿ ਵੀ ਅਲਟੀਮੇਟਲੀ ਨਿੰਦਾ ਵਾਲਾ ਨਿੰਦਿਆ 'ਚ ਬੈਠਾ ਡੁੱਬਣ ਵੱਲ ਜਾਂਦਾ ਹੈ ਤੇ ਉਸ ਨੇ ਮੇਰੇ ਅੰਦਰਲੇ ਵਿਕਾਰ ਖਤਮ ਕਰ ਦਿੱਤੇ, ਅੰਦਰ ਮੇਰੇ ਵਿਕਾਰਾਂ ਦੀ ਮੈਲ ਧੋ ਦਿੱਤੀ, ਅੰਦਰ ਮੇਰਾ ਸਾਫ਼ ਕਰ ਦਿੱਤਾ ਔਰ ਇਸ ਦੇ ਨਾਲ ਮੈਂ ਨਿਰੰਕਾਰ ਦੇ ਚਰਨਾਂ ਦੇ ਵਿੱਚ ਜੁੜ ਗਿਆ।
ਜੀ। ਜੀ।
ਨਿੰਦਕ ਡੂਬਾ ਹਮ ਉਤਰੇ ਪਾਰ, ਅਸੀਂ ਕੰਢੇ ਲੱਗ ਗਏ ਤੇ ਨਿੰਦਕ ਜਿਹੜਾ ਵਿੱਚ ਵਿਚਾਲੇ ਗੋਤੇ ਖਾ ਰਿਹਾ। ਸੋ ਇਹ ਅੱਜ ਦਾ ਵਿਚਾਰ ਹੈ।
ਜੀ ਡਾਕਟਰ ਸਾਹਿਬ, ਬਿਲਕੁਲ ਜੀ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ ਹੈ। ਇਸ ਦਿਨ ਆਪਣੇ ਵਿਊਅਰਸ ਕੋਲ ਲੈਣੇ ਇਜਾਜ਼ਤ। ਵਿਊਅਰਸ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣੇ ਕੀਮਤੀ ਸਮੇਂ ਵਿੱਚ ਸਮਾਂ ਕੱਢ ਕੇ ਸਾਨੂੰ ਆਪਣੇ ਰਾਏ ਤੇ ਸੁਝਾਅ ਭੇਜੇ। ਤਾਂ ਇਸ ਤਰ੍ਹਾਂ ਭੇਜਦੇ ਰਹਿਣਾ ਸਾਡੇ ਇਸ ਪਤੇ ਤੇ S O S at T V eighty four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣੇ ਸੁਣਾ ਆਗਿਆ ਦਿਓ। ਦੇਖਦੇ ਰਹੋ ਟੀ ਵੀ ਚੁਰਾਸੀ। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।